ਜਿਓ।
ਇਸ ਵੇਲੇ ਆਪਾਂ ਵਿਧਾਨ ਸਭਾ ਹਲਕਾ ajnala ਦੇ ਗੁਰੂ ਤੇਗ ਬਹਾਦਰ ਸਾਹਿਬ ਦੇ ਚ- ਚਰਨ ਛੋਹ ਪ੍ਰਾਪਤ, ਗੁਰੂ ਅਰਜਨ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਗੁਰੂ ਘਰ ਗੁਰੂ ਕੇ ਬਾਗ ਗੁਰਦੁਆਰਾ ਸਾਹਿਬ ਦੇ ਨਾਲ ਖੜੇ, ਔਰ ਇਹ ਚਾਰ ਤਿੰਨ ਸਹਿ ਦੇ ਤੇ ਚੌਥਾ ਘੁੱਕੇ ਵਾਲੀ, ਚਾਰ ਪਿੰਡਾਂ ਦਾ ਆਪਾਂ ਸਾਂਝਾ ਇੱਕ ਸਟੇਡੀਅਮ ਜਿਹੜਾ ਇੱਥੇ ਬਣਾ ਰਹੇ। ਉਹ ਸਟੇਡੀਅਮ ਦਾ ਸ਼ੁਰੂਆਤ ਜਿਹੜੀ ਇਹਨਾਂ ਨੇ ਕੀਤੀ, ਉਹ ਮੈਂ ਦੇਖਣ ਆਇਆ ਸੀਗਾ, ਨਾਲ ਵੀਡੀਓ ਉਹਨਾਂ ਨੂੰ ਲੈ ਕੇ ਆਇਆ ਸੀਗਾ। ਸੋ ਆਪਾਂ ਵਧੀਆ ਸਟੇਡੀਅਮ ਜਿਹੜਾ ਇਸ ਇਲਾਕੇ ਦੇ ਵਿੱਚ ਬਣਾ ਰਹੇ। ਇਲਾਕੇ ਦੀਆਂ ਜਿੰਨੀਆਂ ਲਿੰਕ ਰੋਡ ਨੇ ਪਹਿਲਾਂ ਬਣ ਗਈਆਂ, ਕੁਛ ਰਹਿੰਦੀਆਂ, ਜਿੱਦਾਂ ਵੱਡੇ ਸੈਂਦ ਤੋਂ ਮਹਿਲਾਂ ਵਾਲਾ ਸੀਗਾ, ਵੱਡੇ ਸੈਂਦ ਤੋਂ ਰਾਣੇ ਵਾਲੀ, ਉਹ ਵੀ ਮਤਲਬ ਜਿਹੜੀਆਂ ਹੁਣ ਕੰਪਲੀਟ ਹੋ ਜਾਣਗੀਆਂ, ਮਨਜ਼ੂਰ ਹੋਈਆਂ। ਔਰ ਵੱਡੇ ਸੈਂਦ ਨੂੰ ਧਰਮਸ਼ਾਲਾ ਦਿੱਤੀ, ਇੱਕ ਸਕੂਲ ਵਾਸਤੇ ਜਨਰੇਟਰ ਦਿੱਤਾ, ਚਾਰ ਲੱਖ ਦਾ ਜਨਰੇਟਰ ਹੈ, ਛੇ ਲੱਖ ਰੁਪਈਆ ਦਿੱਤਾ ਧਰਮਸ਼ਾਲਾ ਨੂੰ। ਸੋ ਵਿਕਾਸ ਦਾ ਕੰਮ ਜਿਹੜਾ ਜੰਗੀ ਪੱਧਰ ਤੇ ਜਾਰੀ, ਉਹ ਮੈਂ ਦੇਖਣਾ, ਹੋਰਨਾਂ ਪਿੰਡਾਂ 'ਚ ਵੀ ਜਾਣਾ। ਕਰੀਬ ਦਸ ਪਿੰਡਾਂ ਦਾ ਅੱਜ ਟੂਰ ਰੱਖਿਆ, ਸਾਰੇ ਪਿੰਡਾਂ 'ਚ ਅਫਸਰਾਂ ਨੂੰ ਨਾਲ ਲਿਆ, ਜਿਹੜੇ ਜਿਹੜੇ ਕੰਮ ਹੋਣ ਵਾਲੇ ਪਿੰਡਾਂ ਦੇ ਉਹ ਪਹਿਲ ਦੇ ਆਧਾਰ ਤੇ ਮਤਲਬ ਕਰ।
ਇਹ ਸਟੇਡੀਅਮ ਕਿੰਨੀ ਕੁ ਦੇਰ ਦੇ ਵਿੱਚ ਕੰਪਲੀਟ ਹੋ ਜਾਏਗਾ ਤੇ ਕਿੰਨਾ ਕੁ ਲਾਭ ਹੋਏਗਾ ਹਲਕਾ ਨਿਵਾਸੀਆਂ ਨੂੰ?
ਇਹ ਤਾਂ ਬਹੁਤ ਵੱਡਾ ਲਾਭ ਹੋਊ। ਚਾਰ ਪਿੰਡ ਤਾਂ ਇਹੋ ਹੀ ਆ, ਨਾਲ ਨਾਲ ਸਾਡਾ ਜਗਦੇਵ ਕਲਾਂ ਨਾਲ ਹੀ ਪੈ ਜਾਂਦਾ। ਇਹ ਤਾਂ ਮਤਲਬ ਜੀ ਸਟੇਡੀਅਮ ਬਹੁਤ ਟੌਪ ਦਾ ਬਣੂਗਾ। ਕਿ ਮੈਨੂੰ ਲੱਗਦਾ ਸੀ ਮਤਲਬ ਛੇ ਸੱਤ ਮਹੀਨੇ ਕੰਪਲੀਟ ਕਰਦਾ।
ਕੰਪਲੀਟ ਕਿੰਨੇ ਕੁ ਸਮੇਂ 'ਚ ਹੋ ਜਾਏਗਾ?
ਹਾਂ, ਮੈਂ ਐਕਚੁਅਲੀ ਨਾ ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਆ ਰਿਹਾ ਸ਼ਹੀਦੀ ਦਿਵਸ, ਉਹਦੇ ਲਈ ਆਪਾਂ ਸਟੇਟ ਲੈਵਲ ਤੇ ਮਨਾ ਰਹੇ ਹਾਂ, ਤੇ ਉੱਥੇ ਮੈਂ ਇਹ ਪਾਇਆ ਸਟੇਡੀਅਮ। ਉੱਥੋਂ ਵੀ ਸੀ ਐਮ ਸਾਹਿਬ ਨੇ ਜੇ ਮਨਜ਼ੂਰੀ ਦੇ ਦਿੱਤੀ ਤੇ ਕੁਝ ਪੈਸੇ ਜਿਹੜੇ ਉੱਥੋਂ ਵੀ ਆ ਜਾਣਗੇ। ਸੋ ਮਤਲਬ ਵਧੀਆ ਹੋ ਜਾਊਗਾ, ਕੋਈ ਗੱਲ ਨਹੀਂ।
ਕਿਸ ਤਰ੍ਹਾਂ ਦੇ ਸਮਾਗਮ ਰਹਿਣਗੇ ਸ਼ਤਾਬਦੀ ਨੂੰ ਸਮਰਪਿਤ ਜੀ?
ਧੰਨਵਾਦ। ਬਹੁਤ ਵਧੀਆ, ਇੱਥੇ ਵੀ ਵਧੀਆ ਸਮਾਗਮ ਕਰਾਂਗੇ ਆਪਾਂ।
ਸੀ ਐਮ ਸਾਹਿਬ ਪਹੁੰਚਣਗੇ?
ਲੈ ਸੀ ਐਮ ਸਾਹਿਬ ਸਾਰੇ ਪੰਜਾਬ 'ਚ ਜਾਣਗੇ, ਜਿੱਥੇ ਜਿੱਥੇ ਫੰਕਸ਼ਨ ਹੋਣਗੇ ਜਾਣਗੇ ਸਾਰੇ ਥਾਵਾਂ ਤੇ। ਹਾਂ, ਬਹੁਤ
ਜਿਵੇਂ ਸੁਣਨ ਚ ਆਇਆ ਕਿ ਇਹ ਜ਼ਮੀਨ ਦੱਬੀ ਸੀ ਕਿਸੇ ਵੱਲੋਂ ਜਿੱਥੇ ਸਟੇਡੀਅਮ ਬਣਾਇਆ ਜਾ ਰਿਹਾ।
ਸਰ ਜੀ, ਇਹ ਇਹ ਜ਼ਮੀਨ ਕਿਸੇ ਨੇ ਦੱਬੀ ਸੀਗੀ, ਉਹਨਾਂ ਕੋਲ ਛਡਾਈ ਹੈ ਪਹਿਲਾਂ ਤੇ ਇਹਨਾਂ ਨੇ ਸਾਰੇ ਸਰਪੰਚਾਂ ਨੇ ਰਲ ਕੇ ਆਪਾਂ ਨਾਲ ਇਹਨਾਂ ਦੀ ਹੈਲਪ ਕੀਤੀ ਹੈ। ਇਸ ਪਿੰਡ ਦਾ ਇੱਕ ਭਲਵਾਨ ਹੋਇਆ ਆਪਣੇ ਜ਼ਮਾਨੇ ਦੇ ਵਿੱਚ, ਜੀਤ ਸਿੰਘ, ਬਹੁਤ ਵੱਡਾ ਭਲਵਾਨ ਸੀਗਾ। ਉਦੋਂ ਮੇਰੇ ਭਾਊ ਹੁਣੀ ਵੀ ਭਲਵਾਨ, ਉਹ ਵੀ ਖੇਡਦੇ ਸੀ, ਕੁਸ਼ਤੀਆਂ ਕਰਦੇ ਸੀਗੇ। ਤੇ ਜੀਤੇ ਭਲਵਾਨ ਦੀ ਯਾਦ ਦੇ ਵਿੱਚ ਹਰ ਸਾਲ ਇੱਥੇ ਮਤਲਬ ਜਿਹੜਾ ਖੇਡ ਮੇਲਾ ਵੀ ਕਰਾਇਆ ਜਾਂਦਾ। ਐਤਕਾਂ ਵੀ ਉਹ ਕਰਾਉਣਾ ਸੀ ਤੇ ਉਹਦਾ ਇੱਕ ਅਖਾੜਾ ਵੀ ਇਹਦੇ ਵਿੱਚ ਕੁਸ਼ਤੀਆਂ ਦਾ, ਇਹ ਸਟੇਡੀਅਮ ਦੇ ਇੱਕ ਨੁੱਕਰੇ ਵਧੀਆ ਅਖਾੜਾ ਜਿਹੜਾ ਉਹ ਬਣਾਵਾਂਗੇ, ਕਿਉਂਕਿ ਜੀਤਾ ਭਲਵਾਨ ਜਿਹੜਾ ਸੀਗਾ ਸਾਡੇ ਏਰੀਏ ਦਾ ਸਵਾਲ ਜੀ। ਦੋ ਦੋ ਜੀਤੇ ਹੋਏ, ਇੱਕ ਜੀਤਾ ਸਹਿ ਆ, ਇੱਕ ਜੀਤਾ ਜਗਦਿਆਂ ਦਾ ਸੀ। ਜਗਦਿਆਂ ਦਾ ਜੀਤਾ ਕਬੱਡੀ ਖੇਡਦਾ ਸੀਗਾ, ਇਹ ਮਤਲਬ ਭਲਵਾਨ ਹੋਣੀ ਘੁਲਦੇ ਸੀਗੇ, ਮੇਰੇ ਮੇਰੇ ਭਾਊ ਵੀ ਘੁਲਦੇ ਸੀਗੇ ਵੱਡੇ। ਇਹ ਘੁਲਣ ਵਾਲੇ ਸੀ, ਇਹਨਾਂ ਨੇ ਘੁਲਣ 'ਚ ਆਪਣੇ ਵੇਲੇ 'ਚ ਬਹੁਤ ਵੱਡਾ ਨਾਮ ਰੋਸ਼ਨ ਕੀਤਾ, ਬੜੇ ਵੱਡੇ ਬੰਦੇ।
ਸੋ ਉਹਨਾਂ ਦੀ ਯਾਦ ਦੇ ਵਿੱਚ ਵਧੀਆ ਅਖਾੜਾ ਜਿਹੜਾ ਆਪਾਂ ਜਿੱਥੇ ਭਲਵਾਨ ਉਹਨਾਂ ਦੀ ਯਾਦ ਵਿੱਚ ਬਣਾਵਾਂਗੇ। ਹਾਂ, ਠੀਕ
ਅਜਿਹੇ ਖੇ- ਸਟੇਡੀਅਮ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖ ਕੇ ਖੇਡਾਂ ਨਾਲ ਜੋੜਨ ਲਈ ਕਿੰਨੇ ਕੁ ਸਹਾਈ ਹੋ?
ਨਾ ਨਾ ਬਹੁਤ ਜ਼ਿਆਦਾ ਸਹਾਈ ਹੋਣਗੇ, ਕਿਉਂਕਿ ਪਹਿਲਾਂ ਸਰਕਾਰਾਂ ਨੇ ਕੀਤਾ ਨਹੀਂ ਕੁਝ। ਅਸੀਂ ਤੇ ਜਿੱਥੇ ਜਿਹੜੇ ਪਿੰਡ ਜਾਂਦੇ, ਹਰ ਬੰਦਾ ਕਹਿੰਦਾ ਜੀ ਸਾਨੂੰ ਸਟੇਡੀਅਮ ਦਿਓ, ਸਾਨੂੰ ਸਟੇਡੀਅਮ ਬਣਾ ਕੇ ਦਿਓ। ਇਸ ਕਰਕੇ ਆਪਾਂ ਲੱਗੇ ਹਾਂ, ਸਟੇਡੀਅਮ ਬਣਾਵਾਂਗੇ। ਤੇ ਨਸ਼ਿਆਂ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਸਮਗਲਰਾਂ ਨੂੰ ਫੜਨਾ, ਸਮਗਲਰਾਂ ਨੂੰ ਜੇਲ੍ਹਾਂ 'ਚ ਭੇਜਣਾ, ਉਹਨਾਂ ਦੇ ਘਰ ਢਾਉਣੇ, ਸਭ ਕੁਝ ਢਾਉਣਾ। ਜਿਹੜੇ ਬੰਦੇ ਨਸ਼ਿਆਂ ਦੇ ਲੱਗ ਗਏ ਆ, ਉਹਨਾਂ ਦੇ ਨਸ਼ੇ ਛਡਾਉਣੇ, ਹਸਪਤਾਲਾਂ 'ਚ ਉਹਨਾਂ ਦਾ ਇਲਾਜ ਕਰਾਉਣਾ ਔਰ ਉਹਨਾਂ ਨੂੰ ਖੇਡਾਂ ਦੇ ਵੱਲ ਜਿਹੜਾ ਪ੍ਰੇਰਿਤ ਕਰਨਾ, ਇਹ ਸਾਡੀ ਸਰਕਾਰ ਦਾ ਡਿਸੀਜਨ।
ਹਾਂਜੀ ਸਰਪੰਚ ਸਾਹਿਬ, ਅੱਜ ਸਟੇਡੀਅਮ ਬਣ ਜਾ ਰਿਹਾ ਪਿੰਡ ਵਿੱਚ, ਕੀ ਕਹਿਣਾ ਚਾਹੁੰਦੇ ਮੰਤਰੀ ਸਾਹਿਬ ਆਏ?
ਬਹੁਤ ਬਹੁਤ ਧੰਨਵਾਦ ਹੈ ਜੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਔਰ ਸਾਡੇ ਕੈਬਨਿਟ ਮਿਨਿਸਟਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦਾ ਔਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਹੋਣਾ ਦਾ, ਜਿਨ੍ਹਾਂ ਨੇ ਪੰਜਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਔਰ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਚਰਨ ਛੋਹ ਪ੍ਰਾਪਤ ਧਰਤੀ ਦੇ ਵਿੱਚ ਉੱਤੇ ਤਿੰਨ ਸੈਂਸਰੇ ਔਰ ਚੌਥਾ ਪਿੰਡ ਸਾਡੇ ਨਾਲ ਘੁੱਕੇ ਵਾਲੀ ਹੈ। ਚੌਂ ਪਿੰਡਾਂ ਨੂੰ ਇਹ ਸਟੇਡੀਅਮ ਦੀ ਇੱਕ ਸਾਰੀਆਂ ਲਿੰਕ ਸੜਕਾਂ ਇੱਥੇ ਜੁੜਦੀਆਂ ਜੀ ਆ ਕੇ, ਔਰ ਇੱਕ ਲੋਕੇਸ਼ਨ ਬਹੁਤ ਵਧੀਆ ਜਗ੍ਹਾ ਤੇ ਆ ਜਿੱਥੇ ਸਾਨੂੰ ਇਹ ਸਟੇਡੀਅਮ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਵਾ ਔਰ ਇਹ ਸਰਕਾਰ ਵੱਲੋਂ ਮਤਲਬ ਪੂਰਾ ਜ਼ੋਰ ਵੀ ਆ। ਇਹ ਸਟੇਡੀਅਮ ਬਹੁਤ ਜਲਦੀ, ਯਾਨੀ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਆ ਰਿਹਾ, ਉਦੋਂ ਤੱਕ ਤਕਰੀਬਨ ਤਕਰੀਬਨ ਅਸੀਂ ਤਿਆਰ ਕਰ ਦੇਵਾਂਗੇ। ਚਲੋ ਬਾਕੀ ਪ੍ਰਮਾਤਮਾ ਕਿਰਪਾ ਕਰੇ, ਇਹ ਸਟੇਡੀਅਮ ਅਸੀਂ ਜਲਦੀ ਤਿਆਰ ਕਰਾਂਗੇ ਔਰ ਇੱਥੇ ਚਾਰ ਪਿੰਡ ਦੇ ਲਾਗੇ ਜਿਹੜੇ ਨਾਲ ਲੱਗਦੇ ਆ ਔਰ ਇਹਦੇ ਨਾਲ ਹੋਰ ਵੀ ਪਿੰਡ ਲਾਗੇ ਲਾਗੇ ਪਿੰਡਾਂ ਦੇ, ਸਾਰੇ ਪਿੰਡਾਂ ਦੇ ਨੌਜਵਾਨਾਂ ਨੂੰ ਇਹ ਸਹੂਲਤ ਮਿਲੇਗੀ ਔਰ ਨਸ਼ਿਆਂ ਤੋਂ ਬੱਚੇ ਬਚਾ ਕੇ ਇੱਥੇ ਅਸੀਂ ਗਰਾਊਂਡ ਤੇ ਲੈ ਕੇ ਆਵਾਂਗੇ ਜੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.